ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ shakarkandi. ਇਹਨੂੰ ਆਪਾਂ ਬੜੇ ਆਸਾਨ ਤਰੀਕੇ ਦੇ ਨਾਲ ਪਕਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਆਪਾਂ ਨੂੰ ਨਾ ਤਾਂ ਕੁੱਕਰ ਦੀ ਲੋੜ ਪਵੇਗੀ, ਨਾ ਰੇਤਾ ਦੀ ਲੋੜ ਪਵੇਗੀ, ਨਾ ਓਇਲ। ਇਹਨੂੰ ਆਪਾਂ ਬੜੀ ਆਸਾਨੀ ਦੇ ਨਾਲ ਤਵੇ 'ਤੇ ਪਕਾ ਕੇ ਤਿਆਰ ਕਰਾਂਗੇ, ਭੁੰਨ ਕੇ ਬਣਾਵਾਂਗੇ, ਜਿਹਦੇ ਵਿੱਚੋਂ ਕਿ ਬਿਲਕੁਲ ਠੇਲੇ ਵਾਲਾ ਸਵਾਦ ਆਏਗਾ। ਜਿਸ ਤਰ੍ਹਾਂ ਆਪਾਂ ਠੇਲੇ ਵਾਲੇ ਕੋਲ ਚਾਟ ਖਾਂਦੇ ਹਾਂ, ਉਹਦਾ ਟੇਸਟ ਆਉਂਦਾ shakarkandi ਦਾ, ਉਹੀ ਆਏਗਾ। ਇਹਦੇ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਇਸ ਤਰ੍ਹਾਂ ਕਿਸੇ ਕੱਪੜੇ ਦੇ ਨਾਲ ਇਹਨੂੰ ਸਾਫ਼ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ, ਤਾਂ ਕਿ ਇਹਦੇ ਵਿੱਚ ਪਾਣੀ ਨਾ ਰਹੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਸਾਰੀ ਸ਼ਕਰਕੰਦੀਆਂ ਨੂੰ ਸਾਫ਼ ਕਰ ਲਵਾਂਗੇ ਧੋ ਕੇ ਕੱਪੜੇ ਦੇ ਨਾਲ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਨਾਲ। ਇਸੇ ਤਰ੍ਹਾਂ ਮੈਂ ਸਾਰੀਆਂ ਸ਼ਕਰਕੰਦੀਆਂ ਸੁਕਾ ਲਈਆਂ ਇਸੇ ਕੱਪੜੇ ਦੇ ਨਾਲ। ਹੁਣ ਆਪਾਂ ਇੱਕ ਤਵਾ ਲੈ ਲਵਾਂਗੇ, ਤਵੇ ਥੱਲੇ ਆਪਾਂ ਗੈਸ ਬਿਲਕੁਲ ਲੋ ਫਲੇਮ ਕਰਕੇ ਲਗਾ ਲਵਾਂਗੇ। ਇਹਦੇ ਉੱਪਰ ਆਪਾਂ ਰੱਖਾਂਗੇ ਸ਼ਕਰਕੰਦੀਆਂ ਇਸ ਤਰ੍ਹਾਂ। ਕੋਈ ਓਇਲ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਇਸੇ ਤਰ੍ਹਾਂ ਰੱਖ ਕੇ ਇਹਦੇ ਉੱਪਰ ਆਪਾਂ ਇੱਕ ਬਰਤਨ ਲੈ ਲਵਾਂਗੇ ਇਸ ਤਰ੍ਹਾਂ ਦਾ। ਉਹ ਬਰਤਨ ਆਪਾਂ ਇਹਦੇ ਉੱਪਰ ਇੱਕਦਮ ਇਸ ਤਰੀਕੇ ਨਾਲ ਇਹਨੂੰ ਆਪਾਂ ਰੱਖ ਦੇਵਾਂਗੇ ਤਾਂ ਕਿ ਇਹਦੇ ਅੰਦਰ ਸਟੀਮ ਬਣੇ। ਸਟੀਮ ਦੇ ਨਾਲ ਆਪਣੀਆਂ ਸ਼ਕਰਕੰਦੀਆਂ ਜਿਹੜੀਆਂ ਉਹ ਛੇਤੀ ਬਣ ਕੇ ਤਿਆਰ ਹੋ ਜਾਣਗੀਆਂ। ਪੰਦਰਾਂ ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਪੰਦਰਾਂ ਮਿੰਟ ਬਾਅਦ ਚੈੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀ ਸਟੀਮ ਬਣੀ ਇਹਦੇ ਅੰਦਰ। ਔਰ ਆਪਾਂ ਇਹਨਾਂ ਦੀ ਸਾਈਡ ਜਿਹੜੀ ਆ ਉਹ ਚੇਂਜ ਕਰ ਲਵਾਂਗੇ ਇਸ ਤਰ੍ਹਾਂ। ਸਾਰੇ ਆਪਾਂ ਸਾਈਡ ਇਹਦੀ ਚੇਂਜ ਕਰ ਲਵਾਂਗੇ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਤੇ ਇਹਦੀ ਮਿਠਾਸ ਵੀ ਇਸੇ ਤਰ੍ਹਾਂ ਹੀ ਰਹਿੰਦੀ ਹੈ ਬਿਲਕੁਲ। ਇਹ ਜਿਵੇਂ ਕੁੱਕਰ ਵਿੱਚ ਆਪਾਂ ਇਹਨੂੰ ਬੋਇਲ ਕਰਦੇ ਤਾਂ ਮਿਠਾਸ ਇਹਦੀ ਚਲੀ ਜਾਂਦੀ ਆ, ਇਹ ਇਸੇ ਤਰ੍ਹਾਂ ਹੀ ਮਿਠਾਸ ਇਹਦੀ ਰਹੂਗੀ। ਪੰਜ ਮਿੰਟ ਲਈ ਆਪਾਂ ਇਹਨੂੰ ਫੇਰ ਇਸੇ ਤਰੀਕੇ ਦੇ ਨਾਲ ਰੱਖ ਲਵਾਂਗੇ। ਪੰਜ ਮਿੰਟ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਢੱਕਣ ਚੱਕ ਕੇ ਇਹਨੂੰ ਆਪਾਂ ਚੈੱਕ ਕਰਾਂਗੇ ਕਿ ਇਹ ਬਣ ਕੇ ਤਿਆਰ ਹੋ ਗਈਆਂ। ਇਹ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀਆਂ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਇੱਦਾਂ ਕਿਸੇ ਕਰਦ ਦੇ ਨਾਲ ਜਾਂ ਚਮਚ ਦੇ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਬਣ ਕੇ ਤਿਆਰ ਆ ਬਿਲਕੁਲ। ਇਸੇ ਤਰ੍ਹਾਂ ਆਪਾਂ ਸ਼ਕਰਕੰਦੀਆਂ ਨੂੰ ਬੜੇ ਘੱਟ ਟਾਈਮ ਦੇ ਵਿੱਚ ਆਪਾਂ ਇਹਨਾਂ ਨੂੰ ਪਕਾ ਕੇ ਤਿਆਰ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਬਣ ਕੇ ਇਹਨਾਂ ਦਾ ਸਵਾਦ ਬਹੁਤ, ਟੇਸਟ ਬਹੁਤ ਵਧੀਆ ਆਉਂਦਾ ਆ। ਇਹ ਹੁਣ ਆਪਾਂ ਤਵੇ ਤੋਂ ਇਹਨਾਂ ਨੂੰ ਚੱਕ ਲਵਾਂਗੇ। ਇਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੰਦਰੋਂ ਤੱਕ ਇਹ ਪੱਕ ਗਈ ਹੈ ਕਿੰਨੀ ਵਧੀਆ। ਦੇਖੋ ਕਿੰਨੀ ਸੌਫਟ ਹੋ ਗਈ ਹੈ, ਇਹ ਅੰਦਰ ਤੱਕ ਪੱਕ ਕੇ ਤਿਆਰ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਇਸੇ ਤਰ੍ਹਾਂ ਹੀ ਆਪਾਂ ਘੱਟ ਟਾਈਮ ਦੇ ਵਿੱਚ ਆਪਾਂ ਕਿੰਨੀ ਆਸਾਨੀ ਨਾਲ ਇਹ ਪਕਾ ਕੇ ਤਿਆਰ ਕਰ ਲਈਆਂ। ਨਾ ਆਪਾਂ ਨੂੰ ਕੋਈ ਗੈਸ, ਆਪਾਂ ਨੂੰ ਕੋਈ ਕੁੱਕਰ ਦੀ ਲੋੜ ਆ, ਨਾ ਆਪਾਂ ਨੂੰ ਰੇਤੇ ਦੀ ਲੋੜ ਆ। ਇਸੇ ਤਰ੍ਹਾਂ ਆਸਾਨੀ ਨਾਲ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ ਤੇ ਇਹਦਾ ਛਿਲਕਾ ਵੀ ਬਹੁਤ ਆਸਾਨੀ ਨਾਲ ਉਤਰ ਜਾਂਦਾ ਹੈ।
ਸਾਰੇ ਆਪਾਂ ਛਿੱਲ ਕੇ ਇਹਨਾਂ ਨੂੰ ਰੱਖ ਲਵਾਂਗੇ। ਦੇਖ ਸਕਦੇ ਹੋ ਤੁਸੀਂ ਕਿੰਨੀ ਆਸਾਨੀ ਨਾਲ ਛਿੱਲੜ ਇਹਨਾਂ ਦਾ ਉਤਰ ਰਿਹਾ ਆ। ਇਹ ਬਿਲਕੁਲ ਠੇਲੇ ਵਾਲੇ ਜਿਸ ਤਰ੍ਹਾਂ ਆਪਾਂ ਚਾਟ ਖਾਂਦੇ ਹਾਂ, ਉਸੇ ਤਰੀਕੇ ਦਾ ਟੇਸਟ ਆਵੇਗਾ ਇਹਦਾ। ਇਸੇ ਤਰ੍ਹਾਂ ਆਪਾਂ ਆਸਾਨੀ ਨਾਲ ਇਹਨਾਂ ਨੂੰ ਬਣਾ ਸਕਦੇ ਹਾਂ। ਇਹਨੂੰ ਚਾਹੇ ਤੁਸੀਂ ਚਾਟ ਬਣਾ ਕੇ ਖਾ ਲਓ ਤੇ ਚਾਹੇ ਤੁਸੀਂ ਇਹਦੇ ਉੱਪਰ ਨਮਕ ਲਗਾ ਕੇ ਇਹਨੂੰ ਇਸੇ ਤਰ੍ਹਾਂ ਹੀ ਖਾ ਸਕਦੇ ਹੋ। ਇਹ ਮਿੱਠੀਆਂ ਬਹੁਤ ਇਹ ਟੇਸਟ ਹੁੰਦਾ ਇਹਨਾਂ ਦਾ, ਮਿਠਾਸ ਜਿਹੜੀ ਆ ਉਹ ਬਿਲਕੁਲ ਇਹਨਾਂ ਦੇ ਅੰਦਰ ਰਹਿੰਦੀ ਆ ਪੂਰੀ। ਇੱਕ ਵਾਰ ਜ਼ਰੂਰ ਇਹ ਟਰਾਈ ਕਰਕੇ ਦੇਖਿਓ ਤੁਸੀਂ ਵੀ ਇਹ ਤਰੀਕਾ। ਜੇਕਰ ਵੀਡੀਓ ਪਸੰਦ ਆਵੇ ਤਾਂ ਚੈਨ ਵੀਡੀਓ ਨੂੰ।